ਇਹ ਬੰਦਿਆਂ ਨੇ ਵੀਰੇ ਕੀ ਕਰਿਆ ਨਾ, ਸਮਾਣੇ ਘ ਸਮਾਣੇ ਗਾਜੇਵਾਸ ਦੇ ਬੰਦੇ ਦਾ A T M ਬਦਲ ਲਿਆ A T M ਦੇ ਵਿੱਚੋਂ। ਉਸ ਤੋਂ ਬਾਅਦ ਉਹ ਉੱਥੋਂ ਸਮਾਣੇ ਤੋਂ ਕਿਸੇ A T M ਤੋਂ ਪੱਚੀ ਹਜ਼ਾਰ ਰੁਪਈਆ ਤਾਂ ਉੱਥੋਂ ਕਢਾ ਲਿਆ। ਉਸ ਤੋਂ ਬਾਅਦ ਆ ਜਿਹੜਾ ਆਪਾਂ ਤਾਜ ਪੈਲਸ ਕੋਲ ਪੰਪ ਹੈਗਾ, ਉੱਥੋਂ ਕਢਾ ਲਿਆ ਵੀਹ ਹਜ਼ਾਰ ਰੁਪਈਆ। ਆਹ ਪੈਸੇ ਦੇਖੋ ਨੇ, ਗਿਣੇ ਵੀ ਨਹੀਂ ਹੈਗੇ, ਐਂ ਬਿਨਾਂ ਗਿਣੇ ਪਾਏ ਨੇਗੇ। ਸ਼ੱਕ ਤਾਂ ਇਹਨਾਂ 'ਤੇ ਉੱਥੇ ਹੋ ਰਿਹਾ ਸੀਗਾ। ਪੰਪ ਵਾਲਿਆਂ ਨੂੰ ਕਹਿੰਦੇ ਵੀ ਸਾਡਾ ਮਰੀਜ਼ ਦਾਖਲ ਆ, ਸਾਨੂੰ ਛੇਤੀ ਦੇ ਦਿਓ ਪੈਸੇ। ਠੀਕ ਆ ਨਾ? ਦੇਖੋ, ਇਹਨਾਂ ਨੇ ਗਿਣੇ ਵੀ ਨਹੀਂ, A T M 'ਚ ਆਪ ਭਰਿਆ, ਪਿੰਨ ਵੀ ਆਪ ਭਰਿਆ ਗਾ। ਇਹ ਦੋ ਬੰਦੇ ਨੇ ਮੋਟਰਸਾਈਕਲ 'ਤੇ ਤੇ ਗਏ ਪੂਰੀ ਕਾਹਲੀ ਦੇ ਵਿੱਚ। ਜੇ ਕਿਸੇ ਨੂੰ ਇਹਨਾਂ ਵੀਰਾਂ ਬਾਰੇ, ਇਹਨਾਂ ਬਾਰੇ ਵੀਰੇ ਪਤਾ ਲੱਗਦਾ ਕਿਸੇ ਨੂੰ ਵੀ, ਇਹ ਚੋਰਾਂ ਬਾਰੇ, ਤਾਂ ਉਹਨਾਂ ਦੀ ਜਿਹੜੀ I D ਆ ਤਾਂ ਬੰਦੇ ਦੀ ਗੁਪਤ ਰੱਖੀ ਜਾਊਗੀ। ਗਾਜੇਵਾਸ ਦਾ ਬੰਦਾ ਜਿਹਦੇ ਨਾਲ ਠੱਗੀ ਵੱਜੀ ਹੈਗੀ, ਠੀਕ ਆ, ਤੇ ਗਰੀਬ ਬੰਦਾ ਗਾ ਜਿਹਦਾ ਵਿਚਾਰੇ ਦਾ, ਚਲੋ ਗਰੀਬ ਆ ਅਮੀਰ ਆ, ਪੰਤਾਲੀ ਹਜ਼ਾਰ ਜਿਹਦਾ ਗਿਆ ਗਾ ਉਹ ਤਾਂ ਤੁਹਾਨੂੰ ਪਤਾ ਹੀ ਹੈਗਾ, ਬੇਹੱਕੇ ਪੈਸੇ ਤਾਂ ਕੋਈ ਵੀ ਨਹੀਂ ਬੰਦਾ ਜਰਦਾ। ਇਹ ਦੋ ਬੰਦੇ ਨੇਗੇ, ਇਹ ਗਾਜੇਵਾਸ ਦੇ ਬੰਦੇ ਨਾਲ ਇਹਨਾਂ ਨੇ ਠੱਗੀ ਮਾਰੀ ਹੈਗੀ। ਸਮਾਣੇ A T M ਦੇ ਵਿੱਚ ਇਹਨਾਂ ਨੇ ਕਾਂਡ ਕਰਿਆ ਗਾ। ਅੱਧੇ ਪੈਸੇ A T M ਚੋਂ ਕਢਾਏ ਨੇ, ਅੱਧੇ ਪੈਸੇ ਇਹਨਾਂ ਨੇ ਆ ਕੇ ਉਰੇ ਪੰਪ 'ਤੇ ਸਵੈਪ ਕਰਾਏ ਨੇ। ਪੰਪ ਵਾਲਿਆਂ ਦਾ ਊਂ ਤਾਂ ਵੀਰੇ ਦਿੰਦੇ ਨਹੀਂ ਕਿਸੇ ਨੂੰ ਵੀ ਪੈਸੇ ਪੰਪ ਵਾਲੇ। ਪੰਪ ਵਾਲੇ ਵਿਚਾਰੇ ਕਹਿੰਦੇ ਸਾਨੂੰ ਤਾਂ ਇਹਨਾਂ ਨੇ ਐਂ ਕਹਿ ਕੇ ਪੈਸੇ ਲਏ ਨੇ ਵੀ ਸਾਡਾ ਮਰੀਜ਼ ਦਾਖਲ ਆ, ਸਾਨੂੰ ਪੇਮੈਂਟ ਦੀ ਜ਼ਰੂਰਤ ਆ ਗਈ, ਵੀ A T M ਨਹੀਂ ਕੋਈ ਚੱਲ ਰਿਹਾ। ਚਲੋ ਆਲਾ ਤਰਸ ਖਾ ਕੇ ਵੀਰੇ ਦੇ ਦਿੰਦਾ। ਦੱਸਣ ਵਾਲੇ ਨੂੰ ਵੀਰੇ ਗੁਪਤ ਰੱਖਿਆ ਜਾਊਗਾ। ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਇਹੋ ਜਿਹੀ ਵੀਡੀਓ ਸ਼ੇਅਰ ਕਰ ਦਿਆ ਕਰੋ ਵੀਰੇ, ਚਲੋ ਕਿਸੇ ਦਾ ਭਲਾ ਹੋ ਜੇ, ਹਨਾ? ਆਪਾਂ ਤਾਂ ਕਹਿੰਦੇ ਕਿਸੇ ਦਾ ਭਲਾ ਹੋ ਜੇ। ਇਹ ਦੋ ਬੰਦੇ ਨੇਗੇ ਵੀਰੇ, ਇਹਨਾਂ ਦੀ ਪਹਿਚਾਣ ਹੋ ਤਾਂ ਜਾਊਗੀ ਜਲਦੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ ਵੀਰੇ ਬਹੁਤ ਬਹੁਤ।